NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਲੁਧਿਆਣਾ ਪੱਛਮੀ ਜਿਮਨੀ ਚੋਣ ਤੋਂ ਪਹਿਲਾਂ ਕਾਂਗਰਸ ਨੂੰ ਉਸ ਸਮੇਂ ਇੱਕ ਹੋਰ ਵੱਡਾ ਝਟਕਾ ਲੱਗਿਆ, ਜਦੋਂ ਵਾਰਡ ਨੰਬਰ 65 ਤੋਂ ਕਾਂਗਰਸ ਦੇ ਸੈਂਕੜੇ ਆਗੂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ। ਦੂਜੇ ਪਾਸੇ ਹਲਕੇ ਦੇ ਕਈ ਵੱਡੇ ਕਾਰੋਬਾਰੀਆਂ ਨੇ ਵੀ ਪਾਰਟੀ ਵਿੱਚ ਸ਼ਾਮਲ ਹੋਣ ਦਾ ਐਲਾਨ ਕੀਤਾ ਹੈ। ਆਪ ਪੰਜਾਬ ਕਾਰਜਕਾਰੀ ਪ੍ਰਧਾਨ ਸ਼ੈਰੀ ਕਲਸੀ ਨੇ ਸਾਰੇ ਲੋਕਾਂ ਨੂੰ ਰਸਮੀ ਤੌਰ ਤੇ ਪਾਰਟੀ ਵਿੱਚ ਸ਼ਾਮਲ ਕੀਤਾ ਤੇ ਉਹਨਾਂ ਦਾ ਸਵਾਗਤ ਕੀਤਾ। ਇਸ ਮੌਕੇ ਆਪ ਆਗੂ ਹਰਚੰਦ ਸਿੰਘ ਬਰਸਟ, ਸਨੀ ਆਹਲੂਵਾਲੀਆ, ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ, ਚੇਅਰਮੈਨ ਰਮਨ ਬਹਿਲ ਅਤੇ ਦਿੱਲੀ ਦੀ ਸਾਬਕਾ ਮੰਤਰੀ ਰਾਖੀ ਬਿੜਲਾ ਵੀ ਮੌਜੂਦ ਸਨ। ਵਾਰਡ ਨੰਬਰ 65 ਤੋਂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਕਾਂਗਰਸੀ ਆਗੂਆਂ ਵਿੱਚ ਐਡਵੋਕੇਟ ਬੌਬੀ ਕੁਮਾਰ, ਐਡਵੋਕੇਟ ਅਰਜੁਨ ਗਾਂਧੀ, ਸੋਨੂ ਕਲਿਆਣ, ਰਵੀ ਅੰਕੁਲ, ਮਨੋਜ ਸਚਿਨ, ਕਵੀ ਰਵੀ ਅਟਵਾਲ, ਨਿਖਿਲ ਵੰਸ਼, ਨੀਤੂ ਬਿਰਲਾ, ਮੋਨੂ ਬਿਰਲਾ, ਪੁਲਕਿਤ ਹਿਰਕਤ, ਰਾਮ ਲਕਸ਼ਮਣ, ਸੋਨੂ ਸ਼ਰਮਾ, ਮਨੋਜ ਚਨਾਲੀਆ, ਅਮਿਤ ਸੂਦ, ਸਾਹਿਲ ਤਿਸਾਵਰ, ਵਿੱਕੀ ਅਕਸ਼ ਦੇ ਨਾਂ ਪ੍ਰਮੁੱਖ ਹਨ। ਇਸ ਤੋਂ ਇਲਾਵਾ ਸੁਰਿੰਦਰ ਸਿੰਘ, ਪ੍ਰਿੰਸੀਪਲ ਮੰਜੂ ਗੀਤਾ ਅਤੇ ਕ੍ਰਿਸਟੀਨੀ ਚੌਹਾਨ ਨੇ ਵੀ ਆਪ ਦਾ ਪੱਲਾ ਫੜਿਆ। ਲੁਧਿਆਣਾ ਦੇ ਵੱਡੇ ਕਾਰੋਬਾਰੀ ਹਿਮਾਂਸ਼ੂ ਮਹਾਜਨ, ਦੀਪਕ ਬੇਰੀ, ਸੁਰੇਸ਼ ਬੱਤਰਾ, ਸੁਰੇਸ਼ ਜਿੰਦਲ, ਵਿੱਕੀ ਮਲਹੋਤਰਾ, ਵਿਸ਼ਾਲ ਖੋਸਲਾ, ਵਿਕਾਸ ਖੋਸਲਾ, ਅਮਿਤ ਦੱਤਾ, ਨਿਤੀਸ਼ ਜਸਰਾ, ਲਵਨੀਸ਼ ਅਰੋੜਾ, ਹਰਮੇਸ਼ ਅਰੋੜਾ, ਮਨਪ੍ਰੀਤ ਸੇਖੋਂ, ਮਨਿੰਦਰ ਸਿੰਘ, ਸਾਹਿਲ ਸਿੱਧੂ, ਪ੍ਰਭਦੀਪ ਸਿੰਘ ਵੀ ਆਪ ਵਿੱਚ ਸ਼ਾਮਲ ਹੋ ਗਏ। ਸ਼ੈਰੀ ਕਲਸੀ ਨੇ ਕਿਹਾ ਕਿ ਇਹਨਾਂ ਲੋਕਾਂ ਦਾ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣਾ ਸਿਰਫ ਇੱਕ ਸੰਗਠਨ ਵਾਧਾ ਨਹੀਂ, ਸਗੋਂ ਇਹ ਗੱਲ ਦਾ ਸੰਕੇਤ ਹੈ ਕਿ ਲੋਕਾਂ ਨੂੰ ਆਪ ਸਰਕਾਰ ਦੀਆਂ ਨੀਤੀਆਂ, ਇਮਾਨਦਾਰੀ ਅਤੇ ਵਿਕਾਸ ਦੇ ਮਾਡਲ ਤੇ ਪੂਰਾ ਭਰੋਸਾ ਹੈ। ਉਹਨਾਂ ਕਿਹਾ ਕਿ ਲੋਕਾਂ ਦਾ ਉਤਸ਼ਾਹ ਵੇਖ ਕੇ ਸਾਫ਼ ਲੱਗ ਰਿਹਾ ਹੈ ਕਿ ਲੁਧਿਆਣਾ ਪੱਛਮੀ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਦੀ ਜਿੱਤ ਪੱਕੀ ਹੈ, ਸਿਰਫ ਨਤੀਜੇ ਆਉਣਾ ਬਾਕੀ ਹੈ।